ਜਿਹੜਾ ਜ ਨਗਰ ਕੀਰਤਨ ਹੈ ਕਿਨਵਾਨ ਨਗਰ ਕੀਰਤਨ ਤੇ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਗਦਾ ਕਿੱਥੇ ਸੁਣਾਏ ਇਹ ਮਹਾਨ ਨਗਰ ਕੀਰਤਨ ਤੀਆਂ ਵਾਂ ਇਹ ਪਿੰਡ ਠੇਠੜਕੇ ਤੋਂ ਸ਼ਹੀਦ ਬਾਬਾ ਸਿਦੂ ਜੀ ਦੇ ਸਤਾਨ ਤੋਂ ਆਏ ਸਾਲੀ ਤੁਰਦਾ ਇਹ ਸਮੂਹ ਸਾਖ ਸੰਗਤ ਪਿੰਖ ਠੇਠੜਕੇ ਵਾਲੀ ਬੜੀ ਸ਼ਰਧਾ ਦੇ ਤੋਂ ਤਾਮ ਨਾਲ ਮਨਾਉਂਦੀ ਆ ਜਿਸ ਦੇ ਵਿੱਚ ਟਾਡੀ ਜਿਹਾ ਬਾਬਾ ਪ੍ਰੇਮ ਸਿੰਘ ਨਗਰ ਕੀਰਤਨ ਦੇ ਵਿੱਚ ਕੀਰਤਨੀ ਜਿਹਾ ਅਮਨਵੀਰ ਸਿੰਘ ਗੁਰਪ੍ਰੀਤ ਸਿੰਘ ਕੋੜੀਆਂ ਵਾਲੇ ਬਾਬਾ ਜੀ ਹੁੰਦੇ ਨੇ ਅਤੇ ਹੋਰ ਵੀ ਸਾਰੀ ਸਾਧ ਸੰਗਤ ਬੜੇ ਸ਼ਾਨੋ ਸ਼ੌਕਤ ਦੇ ਨਾਲ ਇਹ ਪਿੰਡ ਦੀ ਦਸ਼ਮੇਸ਼ ਪਿਤਾ ਜੀ ਦੇ ਪ੍ਰਗਟ ਦਿਹਾੜਾ ਮਨਾਉਂਦੀ ਆ ਮਾਰਾ ਹਰ ਇੱਕ ਦਾ ਭਲਾ ਕਰੇ ਤੇ ਹਰ ਇੱਕ ਦੇ ਮੇਰ ਭਰਾਤ ਰੱਖੇ ਇਹ ਨਗਰ ਕੀਰਤਨ ਪਿੰਡ ਥੀਏਟਰ ਕੇ ਤੋਂ ਹੁੰਦਾ ਆ ਪੈਰੋ ਕੇ ਪੱਲੇ ਨੰਗਲ ਖਾਲਸਾ ਵਾਲਾ ਡੇਰਾ ਬਾਬਾ ਨਾਨਕ ਪੱਖੋ ਕੇ ਸਾਧਾਂ ਵਾਲੀ ਹਰੂਵਾਲ ਕਾਲਾਂ ਵਾਲੀ ਚੌਂਕ ਜੋੜੀਆਂ ਤੋਂ ਵਾਪਸ ਫਿਰ ਪਿੰਡ ਸਿੱਠੇ ਕੇ ਸ਼ਹੀਦ ਬਾਬਾ ਸਿੱਤੋਜੀ ਦੇ ਸਤਾਂ ਤੇ ਵਾਪਸ ਪਹੁੰਚੇਗਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੀਵਾਂ ਮਹਾਨ ਨਗਰ ਕੀਰਤਨ ਪਿੰਡ ਠੇਟਰ ਕਹਿੰਦੀ ਸਮੂਹ ਸਾਧ ਸੰਗਤ ਵੱਲੋਂ ਕੱਢਿਆ ਜਾ ਰਿਹਾ ਤੰਤਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਗਟ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਕੱਢਿਆ ਜਾ ਰਿਹਾ ਇਹ ਲੱਗ ਲੱਗ ਪਿੰਡਾਂ ਤੋਂ ਪਿੰਟ ਥੀਟਰਾਂ ਦੀ ਚੱਲ ਕੇ ਲੱਗ ਲੱਗ ਪਿੰਡਾਂ ਤੋਂ ਹੋ ਜਾਂਦਾ ਹੋਇਆ ਡੇਰਾ ਬਾਬਾ ਨਾਨਕ ਪਹੁੰਚੇਗਾ ਇਹਦੇ ਵਿੱਚ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਟ ਪੰਜਾਂ ਪਿਆਰਾਂ ਦੀ ਗਵਾਈ ਹੇਟ ਨਗਰ ਕੀਰਤਨ ਸਜਾਇਆ ਗਿਆ ਹੈ ਡੇਰਾ ਬਾਬਾ ਨਾਨਕ ਤੋਂ ਫੇਰ ਲੱਗ ਲੱਗ ਪਿੰਡਾਂ ਦੇ ਵਿੱਚ ਹੁੰਦਾ ਆ ਸਮਾਪਤੀ ਪਿੰਟ ਥੀਟਰ ਕੇ ਕਰੇਗਾ ਵਾਹਿਗੁਰਜ ਜੀ ਕਾ ਕਲਸਾ ਵਾਹਿਗੁਰਜ ਜੀ ਕੀ ਫਤਿਹ